ਦੇ ਲਈ ਪੈਸੇ ਦੀ ਜ਼ਿੰਮੇਵਾਰੀ ਚੱਕੀ ਕਿ ਪੈਸੇ ਦੀ ਪਰਵਾਹ ਨਾ ਕਰੋ, ਅਸੀਂ ਪੈਸਾ ਦਾਂਗੇ, ਕਿ ਤੁਸੀਂ ਦੱਸੋ ਕਿ ਕਿਵੇਂ ਇਹਨੂੰ ਤੁਸੀਂ ਨੇਪਰੇ ਚਾੜੋਗੇ। ਤਾਂ ਇੱਥੇ ਇੱਕ ਮਤਾ ਪਾਇਆ ਗਿਆ ਕਿ ਇੱਕ ਸੰਸਥਾ ਬਣਾਵਾਂਗੇ, ਇੱਕ ਯੂਨੀਵਰਸਿਟੀ ਕਾਲਜ ਬਣਾਵਾਂਗੇ। ਯੂਨੀਵਰਸਿਟੀ ਦੀ ਗੱਲ ਨਹੀਂ ਇੱਥੇ ਹੋ ਰਹੀ, ਇੱਕ ਕਾਲਜ ਦੀ ਗੱਲ ਹੋ ਰਹੀ ਹੈ ਕਿ ਇੱਕ ਆਮ ਕਾਲਜ ਤੋਂ ਇੱਕ ਵਧੀਆ ਕਾਲਜ, ਯੂਨੀਵਰਸਿਟੀ ਕਾਲਜ। ਉਹਦਾ ਨਾਮ ਇਹਨਾਂ ਨੇ ਸੋਚਿਆ ਦਾ Lahore and Amritsar University College, ਕਿਉਂਕਿ ਇੱਥੇ ਕਲੀਅਰ ਨਹੀਂ ਸੀ ਹੋਇਆ ਕਿ ਇਹ ਕਾਲਜ ਬਣੂਗਾ ਕਿੱਥੇ, ਇਹ ਲਾਹੌਰ 'ਚ ਬਣੂਗਾ ਜਾਂ ਅੰਮ੍ਰਿਤਸਰ 'ਚ ਬਣੂਗਾ। ਇਹ ਦੋ ਨਾਮ ਨਿਕਲ ਕੇ ਸਾਹਮਣੇ ਆਏ ਸੀ, ਇਸ ਕਰਕੇ ਦੋਨੋਂ ਹੀ ਨਾਮ ਉਹਨਾਂ ਨੇ ਇਹ ਪ੍ਰਪੋਜ਼ਡ ਜਿਹੜਾ ਕਾਲਜ ਸੀਗਾ ਉਹਦੇ ਮਤੇ 'ਚ ਦੋਨੋਂ ਨਾਮ ਪਾ ਲਏ। ਉਸ ਤੋਂ ਬਾਅਦ ਜਾ ਕੇ ਫਿਰ ਕਈ ਮੀਟਿੰਗਾਂ ਬਾਅਦ ਫਿਰ ਉਹ ਯੂਨੀਵਰਸਿਟੀ ਸਾਹਮਣੇ ਆਈ ਸੀ ਕਿ ਹਾਂ ਹੁਣ ਯੂਨੀਵਰਸਿਟੀ ਬਣਾਵਾਂਗੇ। ਫਿਰ ਉਹਦਾ ਨਾਮ ਫਿਰ ਇਹਨਾਂ ਨੇ ਲਾਹੌਰ ਯੂਨੀਵਰਸਿਟੀ ਮਤੇ 'ਚ ਪਾਇਆ ਕਿ ਹਾਂ ਚਲੋ ਲਾਹੌਰ ਯੂਨੀਵਰਸਿਟੀ ਨਾਮ ਰੱਖ ਦਾਂਗੇ। ਪਰ ਦੇਖੋ ਕਿਸਮਤ ਕਿ ਨਾ ਉਹ ਲਾਹੌਰ ਯੂਨੀਵਰਸਿਟੀ ਨਾਮ ਰੱਖਿਆ ਗਿਆ, ਨਾ ਹੀ ਉਹ ਅੰਮ੍ਰਿਤਸਰ ਯੂਨੀਵਰਸਿਟੀ ਨਾਮ ਰੱਖਿਆ ਗਿਆ, ਰੱਖਿਆ ਗਿਆ ਫਿਰ ਪੰਜਾਬ ਯੂਨੀਵਰਸਿਟੀ ਨਾਮ। ਔਰ ਇਹ ਸਿਰਫ ਮੀਟਿੰਗ ਦੀ ਗੱਲ ਕਰ ਰਹੇ ਹਾਂ ਅਸੀਂ, ਇੱਥੋਂ ਹਜੇ ਬਹੁਤ ਲੰਬਾ ਸਫ਼ਰ ਹੈ ਯੂਨੀਵਰਸਿਟੀ ਬਣਨ ਦਾ। ਇੱਥੇ ਪੰਜਾਬ ਦੇ ਸਰਦਾਰਾਂ ਨੇ ਫਿਰ ਪੈਸੇ ਦੀ ਜ਼ਿੰਮੇਵਾਰੀ ਚੱਕੀ ਕਿ ਤੁਸੀਂ ਪੈਸੇ ਦੀ ਪਰਵਾਹ ਨਾ ਕਰੋ, ਅੱਗੇ ਦੀ ਕਾਰਵਾਈ ਤੁਸੀਂ ਸ਼ੁਰੂ ਕਰੋ। ਫਿਰ ਮਤੇ ਦੀ ਕਾਪੀ ਲੈਫਟੀਨੈਂਟ ਗਵਰਨਰ ਨੂੰ ਭੇਜੀ ਗਈ, ਉੱਥੋਂ ਫਿਰ ਇਹ ਅੱਗੇ ਪ੍ਰੋਸੈਸ ਸ਼ੁਰੂ ਹੋਇਆ। ਇੱਥੇ ਹੁਣ ਅੰਗਰੇਜ਼ਾਂ ਨੇ ਸਿਰਫ ਜਿਹੜੇ ਉਹ ਵੱਡੇ ਲੋਕ ਸੀਗੇ ਉਹਨਾਂ ਤੋਂ ਅਪੀਲ ਨਹੀਂ ਕੀਤੀ ਪੈਸੇ ਦੀ। ਇੱਥੇ ਜ਼ਿਕਰ ਮਿਲਦਾ ਇਤਿਹਾਸ ਦੇ ਡਾਕੂਮੈਂਟਸ 'ਚ ਕਿ ਪੰਜਾਬ ਦੇ ਆਮ ਲੋਕਾਂ ਤੋਂ ਵੀ ਇਹ ਸੰਸਥਾ ਬਣਾਉਣ ਦੇ ਲਈ ਪੈਸੇ ਦੀ ਅਪੀਲ ਕੀਤੀ ਗਈ। ਜਦੋਂ ਹਜੇ ਯੂਨੀਵਰਸਿਟੀ ਬਣੀ ਵੀ ਨਹੀਂ ਸੀ, ਪੰਜਾਬ ਦੇ ਲੋਕਾਂ ਨੇ ਉਦੋਂ ਆਪਦਾ ਯੋਗਦਾਨ, ਆਪਦੀ ਖੂਨ ਪਸੀਨੇ ਦੀ ਕਮਾਈ ਇਹ ਯੂਨੀਵਰਸਿਟੀ ਵਾਸਤੇ ਦਿੱਤੀ ਸੀਗੀ। ਇਸ ਕਰਕੇ ਮੈਂ ਕਹਿ ਰਿਹਾ ਸੀ ਕਿ ਪੰਜਾਬ ਯੂਨੀਵਰਸਿਟੀ ਦੀ ਕੱਲੀ ਕੱਲੀ ਇੱਟ ਤੇ ਪੰਜਾਬੀਆਂ ਦਾ ਹੱਕ ਆ। ਇੱਥੇ ਸਾਨੂੰ ਅੰਗਰੇਜ਼ਾਂ ਦੇ ਵੇਲੇ ਦਾ ਰੁਪਇਆ ਦਿੱਤਾ, ਕਪੂਰਥਲੇ ਦੇ ਮਹਾਰਾਜਾ ਰਣਬੀਰ ਸਿੰਘ ਨੇ ਦਸ ਹਜ਼ਾਰ ਰੁਪਇਆ ਦਿੱਤਾ ਔਰ ਪਟਿਆਲੇ ਦੇ ਮਹਾਰਾਜਾ ਭੁਪਿੰਦਰ ਸਿੰਘ ਨੇ ਪੰਜਾਹ ਹਜ਼ਾਰ ਰੁਪਇਆ ਇੱਕ ਟਰਸਟ 'ਚ ਰੱਖਿਆ ਸੀ। ਔਰ ਅੱਜ ਦਾ ਪੰਜਾਹ ਹਜ਼ਾਰ ਨਹੀਂ ਹੈਗਾ ਇਹ, ਉਦੋਂ ਦਾ ਪੰਜਾਹ ਹਜ਼ਾਰ ਆ, ਅੱਜ ਦਾ ਕਰੋੜਾਂ ਬਣਦਾ ਇਹ। ਉਸ ਤੋਂ ਬਾਅਦ ਜੀਂਦ ਤੇ ਨਾਭਾ ਰਿਆਸਤਾਂ ਨੇ ਗਿਆਰਾਂ ਗਿਆਰਾਂ ਹਜ਼ਾਰ ਰੁਪਇਆ ਉਹ ਟਰਸਟ 'ਚ ਰੱਖਿਆ। ਪੰਜਾਬ ਦੀਆਂ ਹੋਰ ਰਿਆਸਤਾਂ ਨੇ ਉਨਾਸੀ ਸੌ ਰੁਪਇਆ ਦਿੱਤਾ। ਜਿਹੜੇ ਆਮ ਲੋਕ ਸੀ ਪੰਜਾਬ ਦੇ, ਉਹਨਾਂ ਨੇ ਬਾਰਾਂ ਹਜ਼ਾਰ ਰੁਪਇਆ ਇਕੱਠਾ ਕਰਕੇ ਦਿੱਤਾ ਸੀ। ਇਹ ਬਾਰਾਂ ਹਜ਼ਾਰ ਅੱਜ ਦੇ ਹਿਸਾਬ ਨਾਲ ਨਾ ਸਮਝ ਲਿਓ, ਇਹ ਉਦੋਂ ਦਾ ਬਾਰਾਂ ਹਜ਼ਾਰ ਆ। ਸਾਰੇ ਪੈਸੇ ਉਦੋਂ ਲਿਖੇ ਮਿਲਦੇ ਨੇ ਕਿ ਇੱਕ ਲੱਖ ਚੌਂਹਠ ਹਜ਼ਾਰ ਰੁਪਇਆ ਇਕੱਠਾ ਹੋ ਗਿਆ ਸੀਗਾ ਇਹ ਯੂਨੀਵਰਸਿਟੀ ਬਣਾਉਣ ਦੇ ਲਈ। ਔਰ ਸੋਚ ਕੇ ਦੇਖੋ ਇਹਦੇ ਚੋਂ ਅੰਗਰੇਜ਼ਾਂ ਨੇ ਕਿੰਨਾ ਦਿੱਤਾ ਸੀ, ਇੱਕ ਲੱਖ ਚੌਂਹਠ ਹਜ਼ਾਰ ਚੋਂ ਚੌਂਹਠ ਸੌ ਰੁਪਇਆ ਸਿਰਫ ਅੰਗਰੇਜ਼ਾਂ ਦਾ ਸੀਗਾ। ਅੰਗਰੇਜ਼ ਜਿਹੜੇ ਰਾਜ ਕਰ ਰਹੇ ਸੀ ਉਦੋਂ ਪੰਜਾਬ ਤੇ, ਜਿਹੜੇ ਕਹਿੰਦੇ ਸੀ ਅਸੀਂ ਹਾਕਮ ਆ, ਜਿਨ੍ਹਾਂ ਨੇ ਪੰਜਾਬ ਦਾ ਰਾਜ ਖਤਮ ਕੀਤਾ ਸੀਗਾ, ਉਦੋਂ ਪੰਜਾਬ ਦੇ ਲੋਕਾਂ ਨੇ ਇੱਕ ਲੱਖ ਸੱਠ ਹਜ਼ਾਰ ਰੁਪਇਆ ਦਿੱਤਾ ਔਰ ਅੰਗਰੇਜ਼ਾਂ ਨੇ ਚੌਂਹਠ ਸੌ ਰੁਪਇਆ ਦਿੱਤਾ। ਚਾਰ ਫਿਰ ਅਸੀਂ ਕਹੀਏ ਕਿ ਪੰਜਾਬ ਯੂਨੀਵਰਸਿਟੀ ਤੇ ਪੰਜਾਬੀਆਂ ਦਾ ਹੱਕ ਆ। ਜੇ ਪੰਜਾਬੀ ਨਾ ਹੁੰਦੇ ਇਹ ਯੂਨੀਵਰਸਿਟੀ ਹੋਣੀ ਹੀ ਨਹੀਂ ਸੀਗੀ। ਉਸ ਤੋਂ ਬਾਅਦ ਫਿਰ ਇਹ ਸੌਖਾ ਕੰਮ ਨਹੀਂ ਸੀਗਾ, ਪੈਸੇ ਪੰਜਾਬੀ ਦੇ ਰਹੇ ਸੀ, ਪਰ ਜੀ ਡਬਲਿਊ ਲੈਟਨਰ ਸੀਗਾ ਜਿਹੜਾ, ਉਹ ਵੀ ਬਹੁਤ ਮੁਸ਼ੱਕਤ ਕਰ ਰਿਹਾ ਸੀ। ਉਹ ਸੈਂਟਰ ਜਿਹੜੀ ਦਿੱਲੀ ਸੀਗੀ ਅੰਗਰੇਜ਼, ਉੱਥੇ ਤੱਕ ਪਹੁੰਚ ਕਰ ਰਿਹਾ ਸੀਗਾ, ਪੰਜਾਬ ਦੇ ਅਧਿਕਾਰੀਆਂ ਨੂੰ ਮਨਾ ਮਨਾ ਰਿਹਾ ਸੀਗਾ। ਬੜੀ ਲੰਬੀ ਉਹਨੇ ਲੜਾਈ ਲੜੀ। ਤੇ ਇੱਥੇ ਤਿੰਨ ਖਤਾਂ ਦਾ ਜ਼ਿਕਰ ਸਾਨੂੰ ਮਿਲਦਾ ਹੈ, ਜਿਹੜੇ ਤਿੰਨ ਖਤ ਪੰਜਾਬ ਤੋਂ ਲੈਫਟੀਨੈਂਟ ਗਵਰਨਰ ਨੇ ਜਿਹੜੇ ਦਿੱਲੀ ਭੇਜੇ, ਯਾਨੀ ਕਿ ਭਾਰਤ।